ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਬੀਬੀ ਵੀਰੋ ਜੀ। ਬੀਬੀ ਵੀਰੋ ਜੀ ਦਾ ਜਨਮ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਅਤੇ ਮਾਤਾ ਦਮੋਦਰੀ ਜੀ ਦੇ ਘਰ ਸੋਲਾਂ ਸੌ ਪੰਦਰਾਂ ਈਸਵੀ ਨੂੰ ਹੋਇਆ ਸੀ। ਉਹਨਾਂ ਦਾ ਜਨਮ ਸਥਾਨ ਗੁਰੂ ਕੇ ਮਹਿਲ ਅੰਮ੍ਰਿਤਸਰ ਸੀ। ਉਹ ਪੰਜ ਭਰਾਵਾਂ ਦੀ ਇਕਲੌਤੀ ਭੈਣ ਸੀ। ਮਾਤਾ ਗੰਗਾ ਜੀ ਨੇ ਆਪਣੀ ਪੋਤੀ ਬੀਬੀ ਵੀਰੋ ਜੀ ਨੂੰ ਗੁਰਸਿੱਖੀ ਦੇ ਸੰਸਕਾਰ ਦ੍ਰਿੜ ਕਰਵਾਏ ਸਨ। ਇਸ ਲਈ ਬੀਬੀ ਵੀਰੋ ਜੀ ਲੰਗਰ ਬਣਾਉਣ ਅਤੇ ਵਰਤਾਉਣ ਦੀ ਸੇਵਾ ਚਾਈਂ ਚਾਈਂ ਕਰਦੇ ਸਨ। ਬੀਬੀ ਵੀਰੋ ਜੀ ਨੂੰ ਗੁਰਬਾਣੀ ਕੰਠ ਸੀ, ਇਸ ਲਈ ਉਹ ਬਾਣੀ ਦਾ ਪਾਠ ਕਰਦੇ ਰਹਿੰਦੇ ਸਨ। ਇੱਕ ਦਿਨ ਮਾਲਵੇ ਦੇ ਪਿੰਡ ਮੱਲੇ ਦੀ ਸੰਗਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨਾਂ ਨੂੰ ਆਈ। ਭਾਈ ਸਾਈਂ ਦਾਸ ਅਤੇ ਬੀਬੀ ਰਾਮੋ ਜੀ ਵੀ ਉਹਨਾਂ ਦੇ ਨਾਲ ਸਨ। ਗੁਰੂ ਜੀ ਅਕਾਲ ਤਖਤ ਅਕਾਲ ਤਖਤ ਸਾਹਿਬ ਵਿਖੇ ਬਿਰਾਜਮਾਨ ਸਨ। ਜਦ ਗੁਰੂ ਜੀ ਸੰਗਤ ਨਾਲ ਬਚਨ ਬਿਲਾਸ ਕਰ ਰਹੇ ਸਨ ਤਾਂ ਉਹਨਾਂ ਦੀ ਨਜ਼ਰ ਇੱਕ ਲੜਕੇ ਤੇ ਪਈ, ਜਿਹੜਾ ਬੜਾ ਸਾਊ ਸੁਭਾਅ ਅਤੇ ਨਾਮ ਸਿਮਰਨ ਵਾਲਾ ਸੀ, ਪਰ ਉਸ ਦੇ ਕੱਪੜੇ ਮੈਲੇ ਹੀ ਪਾਏ ਹੋਏ ਸਨ। ਗੁਰੂ ਜੀ ਨੇ ਉਸ ਨੂੰ ਆਪਣੇ ਪਾਸ ਬੁਲਾਇਆ। ਜਦ ਉਹ ਕੋਲ ਆਇਆ ਤਾਂ ਗੁਰੂ ਜੀ ਨੇ ਪੁੱਛਿਆ ਕਿ ਬੇਟਾ, ਤੇਰਾ ਨਾਮ ਕੀ ਹੈ? ਉਸ ਦਾ ਪਿਤਾ ਗੁਰੂ ਜੀ ਦੇ ਕੋਲ ਬੈਠਾ ਸੀ। ਉਹ ਉੱਠ ਕੇ ਖੜਾ ਹੋ ਗਿਆ। ਉਸ ਨੇ ਗੁਰੂ ਜੀ ਨੂੰ ਕਿਹਾ ਕਿ ਸਤਿਗੁਰੂ ਜੀ, ਮੇਰਾ ਨਾਮ ਧਰਮਾ ਹੈ, ਇਹ ਮੇਰਾ ਪੁੱਤਰ ਹੈ, ਇਸ ਦਾ ਨਾਮ ਸਾਧੂ ਹੈ। ਗੁਰੂ ਜੀ ਨੇ ਕਿਹਾ ਕਿ ਧਰਮਾ, ਅਸੀਂ ਆਪਣੀ ਪੁੱਤਰੀ ਦਾ ਰਿਸ਼ਤਾ ਤੇਰੇ ਪੁੱਤਰ ਸਾਧੂ ਨਾਲ ਕਰਨਾ ਹੈ। ਭਾਈ ਧਰਮੇ ਨੇ ਕਿਹਾ, ਗੁਰੂ ਜੀ, ਅਸੀਂ ਬਹੁਤ ਗਰੀਬ ਹਾਂ ਅਤੇ ਤੁਸੀਂ ਇੰਨੇ ਵੱਡੇ ਹੋ, ਸਾਡਾ ਮੇਲ ਤੁਹਾਡੇ ਨਾਲ ਕਿਵੇਂ ਹੋ ਸਕਦਾ ਹੈ? ਗੁਰੂ ਜੀ ਨੇ ਕਿਹਾ ਕਿ ਵੱਡਾ ਸਿਰਫ ਪਰਮਾਤਮਾ ਹੈ। ਗੁਰੂ ਘਰ ਦੇ ਰਿਸ਼ਤੇ ਲਈ ਪੱਲੇ ਦੁਨਿਆਵੀ ਧਨ ਨਹੀਂ, ਨਾਮ ਧਨ ਵੇਖਿਆ ਜਾਂਦਾ ਹੈ। ਭਾਈ ਸਾਈਂ ਦਾਸ ਅਤੇ ਬੀਬੀ ਰਾਮੋ ਜੀ ਨੂੰ ਭਾਈ ਸਾਧੂ ਅਤੇ ਬੀਬੀ ਵੀਰੋ ਦੇ ਵਿਚੋਲੇ ਬਣਾ ਕੇ ਭਾਈ ਸਾਧੂ ਅਤੇ ਬੀਬੀ ਵੀਰੋ ਦਾ ਵਿਆਹ ਛੱਬੀ ਜੇਠ ਸੰਮਤ ਸੋਲਾਂ ਸੌ ਉਣੱਤੀ ਨੂੰ ਰੱਖ ਦਿੱਤਾ ਸੀ। ਗੁਰੂ ਜੀ ਦੇ ਲਾਂਗਰੀਆਂ ਨੇ ਬੀਬੀ ਵੀਰੋ ਜੀ ਦੇ ਵਿਆਹ ਤੇ ਬਹੁਤ ਮਠਿਆਈਆਂ ਬਣਾਈਆਂ ਸਨ। ਸਾਰਾ ਦਿਨ ਕੰਮ ਕਰਕੇ ਲਾਂਗਰੀ ਥੱਕ ਕੇ ਸੌਂ ਗਏ ਸਨ ਕਿ ਰਾਤ ਨੂੰ ਕਾਬਲ ਤੋਂ ਸਿੱਖ ਸੰਗਤ ਗੁਰੂ ਜੀ ਦੇ ਦਰਸ਼ਨਾਂ ਨੂੰ ਆ ਗਈ ਸੀ। ਗੁਰੂ ਜੀ ਨੇ ਮਾਤਾ ਦਮੋਦਰੀ ਜੀ ਨੂੰ ਸੁਨੇਹਾ ਭੇਜਿਆ ਕਿ ਸੰਗਤਾਂ ਨੂੰ ਮਠਿਆਈਆਂ ਛਕਾਓ। ਮਾਤਾ ਦਮੋਦਰੀ ਜੀ ਨੇ ਕਿਹਾ ਕਿ ਇਹ ਮਠਿਆਈ ਤਾਂ ਬਰਾਤੀਆਂ ਲਈ ਹੈ, ਇਸ ਲਈ ਕਿਸੇ ਹੋਰ ਨੂੰ ਨਹੀਂ ਛਕਾ ਛਕਾਈ ਜਾ ਸਕਦੀ। ਜਦ ਗੁਰੂ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਸਹਿਜ ਸੁਭਾਅ ਬਚਨ ਕਰ ਦਿੱਤਾ ਕਿ ਜੇ ਮਠਿਆਈ ਸੰਗਤ ਨੂੰ ਨਹੀਂ ਛਕਾਈ ਜਾ ਸਕਦੀ ਤਾਂ ਇਸ ਨੂੰ ਤੁਰਕ ਹੀ ਖਾਣਗੇ। ਅਗਲੇ ਦਿਨ ਸਿੱਖਾਂ ਨੇ ਗੁਮਟਾਲੇ ਕੋਲ ਸ਼ਾਹਜਹਾਂ ਦਾ ਬਾਜ ਫੜ ਲਿਆ ਸੀ, ਜਿਸ ਕਾਰਨ ਮੁਗਲਾਂ ਦੀ ਫੌਜ ਨੇ ਗੁਰੂ ਘਰ ਤੇ ਚੜ੍ਹਾਈ ਕਰ ਦਿੱਤੀ ਸੀ। ਸਾਰਾ ਦਿਨ ਇਹ ਜੰਗ ਚੱਲਦੀ ਰਹੀ ਸੀ। ਸਿੱਖਾਂ ਨੇ ਬਹੁਤ ਬਹਾਦਰੀ ਨਾਲ ਮੁਕਾਬਲਾ ਕੀਤਾ। ਗੁਰੂ ਜੀ ਨੇ ਆਦਿ ਸ੍ਰੀ ਗ੍ਰੰਥ ਸਾਹਿਬ ਅਤੇ ਬੀਬੀ ਵੀਰੋ ਜੀ ਦੇ ਵਿਆਹ ਦਾ ਸਮਾਨ ਗੱਡਿਆਂ ਤੇ ਲੱਦ ਕੇ ਪਿੰਡ ਝਬਾਲ ਭੇਜ ਦਿੱਤਾ ਸੀ। ਜੰਗ ਵਿੱਚ ਸ਼ਹੀਦ ਹੋਏ ਸਿੰਘਾਂ ਦਾ ਸੰਸਕਾਰ ਚਾਟੀਵਿੰਡ ਨੇੜੇ ਲਿਆ ਕੇ ਗੁਰੂ ਜੀ ਨੇ ਪੂਰੀ ਗੁਰਮਰਿਆਦਾ ਅਨੁਸਾਰ ਆਪਣੇ ਹੱਥੀਂ ਕੀਤਾ ਸੀ। ਬੀਬੀ ਵੀਰੋ ਜੀ ਦੇ ਵਿਆਹ ਲਈ ਲਿਆ ਗਿਆ ਬਾਲਣ ਸ਼ਹੀਦਾਂ ਦੇ ਸੰਸਕਾਰ ਲਈ ਕੰਮ ਆਇਆ ਸੀ। ਰਾਤ ਨੂੰ ਕਿਲ੍ਹੇ ਦੀ ਕੰਧ ਟੁੱਟ ਗਈ। ਸਾਰਾ ਪਰਿਵਾਰ ਝਬਾਲ ਪਿੰਡ ਨੂੰ ਚਾਲੇ ਪਾ ਗਿਆ। ਰਸਤੇ ਵਿੱਚ ਜਾ ਕੇ ਪਤਾ ਲੱਗਾ ਕਿ ਬੀਬੀ ਵੀਰੋ ਜੀ ਤਾਂ ਉੱਥੇ ਹੀ ਸੁੱਤੇ ਰਹਿ ਗਏ ਹਨ। ਫਿਰ ਗੁਰੂ ਜੀ ਨੇ ਆਪਣਾ ਸਿਮਰਨਾ ਦੇ ਕੇ ਭਾਈ ਸਿੱਖੋ ਅਤੇ ਭਾਈ ਬਾਰਨ ਨੂੰ ਭੇਜਿਆ। ਉਹ ਦਲੇਰ ਅਤੇ ਨਿਡਰ ਸਿੱਖ ਬੀਬੀ ਵੀਰੋ ਨੂੰ ਗੁਰੂ ਜੀ ਦਾ ਸਿਮਰਨਾ ਵਿਖਾ ਕੇ ਉੱਥੋਂ ਘੋੜੇ ਤੇ ਬਿਠਾ ਕੇ ਝਬਾਲ ਲੈ ਆਏ ਸਨ। ਉੱਥੇ ਕਿਲ੍ਹੇ ਵਿੱਚ ਤੁਰਕ ਪ੍ਰਵੇਸ਼ ਕਰ ਗਏ। ਗੁਰੂ ਜੀ ਦੇ ਬਚਨਾਂ ਅਨੁਸਾਰ ਬੀਬੀ ਵੀਰੋ ਜੀ ਦੇ ਵਿਆਹ ਲਈ ਬਣਾਈ ਮਠਿਆਈ ਉਹਨਾਂ ਤੁਰਕਾਂ ਨੇ ਖਾਧੀ ਸੀ। ਉੱਧਰ ਭਾਈ ਧਰਮੇ ਨੂੰ ਸੁਨੇਹਾ ਭੇਜਿਆ ਗਿਆ ਕਿ ਉਹ ਆਪਣੇ ਪੁੱਤਰ ਸਾਧੂ ਦੀ ਬਰਾਤ ਨੂੰ ਝਬਾਲ ਪਿੰਡ ਲੈ ਕੇ ਆਉਣ। ਭਾਈ ਸਾਧੂ ਦੀ ਬਰਾਤ ਝਬਾਲ ਵਿਖੇ ਆਈ। ਬਰਾਤ ਦਾ ਸਵਾਗਤ ਬੜੀ ਗਰਮਜੋਸ਼ੀ ਨਾਲ ਹੋਇਆ। ਉੱਥੇ ਬੀਬੀ ਵੀਰੋ ਜੀ ਅਤੇ ਭਾਈ ਸਾਧੂ ਜੀ ਦੇ ਆਨੰਦ ਕਾਰਜ ਕਰਵਾਏ ਗਏ। ਬੀਬੀ ਵੀਰੋ ਜੀ ਅਤੇ ਭਾਈ ਸਾਧੂ ਜੀ ਦੇ ਘਰ ਪੰਜ ਪੁੱਤਰਾਂ ਦਾ ਜਨਮ ਹੋਇਆ, ਜਿਨ੍ਹਾਂ ਨੇ ਭੰਗਾਣੀ ਯੁੱਧ ਵਿੱਚ ਬੜੀ ਵੀਰਤਾ ਨਾਲ ਭਾਗ ਲਿਆ ਸੀ ਅਤੇ ਦੋ ਪੁੱਤਰਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਸੀ। ਜਿਸ ਸਥਾਨ ਤੇ ਸਿੰਘਾਂ ਦਾ ਸੰਸਕਾਰ ਹੋਇਆ ਸੀ, ਉੱਥੇ ਗੁਰਦੁਆਰਾ ਸੰਗਰਾਣਾ ਸਾਹਿਬ ਅਤੇ ਜਿਸ ਸਥਾਨ ਤੇ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਹੋਇਆ ਸੀ, ਉੱਥੇ ਗੁਰਦੁਆਰਾ ਬੀਬੀ ਵੀਰੋ ਜੀ ਝਬਾਲ ਸੁਸ਼ੋਭਿਤ ਹੈ। ਸਿੱਖ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਨੂੰ ਸ਼ੇਅਰ ਕਰ ਦੇਣੀ, ਮੇਰਾ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।